ਸਤਿ ਸ਼੍ਰੀ ਅਕਾਲ ਜੀ, ਮੈਂ ਲੋਕ ਗਾਇਕ ਜਗਤਾਰ ਜੱਗਾ ਤੇ ਆਪ ਜੀ ਦੀ ਜਾਣਕਾਰੀ ਲਈ ਮੈਂ ਮਾੜਾ ਜਿਹਾ ਦੱਸ ਦੇਣਾ। ਦੇਖਿਏ, ਮੈਂ 1990 ਤੋਂ 89 ਤੇ 90 ਤੋਂ ਜਦੋਂ ਮੇਰੀ ਕੈਸਟ ਤੇਰੀ ਮਾਂ ਨੇ ਸ਼ੀਸ਼ਾ ਤੋੜਤਾ ਮਾਰਕੀਟ ਦੇ ਵਿੱਚ ਆਈ ਤਾਂ ਉਹ ਬਹੁਤ ਸਰੋਤਿਆਂ ਨੇ ਪਸੰਦ ਕੀਤਾ ਉਸ ਨੂੰ, ਤਾਂ ਉਦੋਂ ਤੋਂ ਲੈ ਕੇ ਮੈਂ ਹੁਣ ਤੱਕ ਇਹ ਗਾਇਕੀ ਦੇ ਖੇਤਰ ਨੂੰ ਐਜ਼ ਏ ਪੇਸ਼ੇ ਵਜੋਂ ਅਪਣਾ ਲਿਆ ਤੇ ਮੇਰੀਆਂ ਹੁਣ ਤੱਕ 7 ਕੈਸਟਾਂ ਆਈਆਂ ਜੀ, ਤੇ ਜਿਨ੍ਹਾਂ ਵਿੱਚੋਂ ਸਾਰੇ ਹੀ ਤਕਰੀਬਨ ਗਾਣੇ ਮੇਰੇ ਹੀ ਲਿਖੇ ਹੋਏ ਸੀ। ਤੇ ਆ ਮੇਰੀ ਇੱਕ ਕੈਸਟ ਜਿਹੜੀ ਕਿ 90 ਚ ਆਈ, ਇਹ ਦੇਖੋ ਜੀ, ਜਿਸ ਦਾ ਟਾਈਟਲ ਤੂੰ ਮੇਰਾ ਕੀ ਲੱਗਦਾ, ਠੀਕ ਹੈ ਜੀ। ਤੇ ਇਸ ਦਾ ਪਹਿਲਾ ਹੀ Song ਹੈਗਾ ਕਾਹਨੂੰ ਕਹਿਨੀ ਏ ਜੱਟਾਂ ਦਾ ਪੁੱਤ ਮਾੜਾ ਬੱਲੀਏ, ਉਹ ਜੋ ਕਿ ਅੱਜ ਹੁਣ ਉਦੋਂ ਤੋਂ ਲੈ ਕੇ ਹੁਣ ਤੱਕ ਮੈਂ ਮਤਲਬ ਕਿ ਸਟੇਜਾਂ 'ਤੇ ਉਸ ਗਾਣੇ ਨੂੰ ਗਾ ਰਿਹਾ। ਹਾਂਜੀ, ਲੋਕਾਂ ਦੇ ਬੜਾ ਪਸੰਦ ਹੈ, ਸਾਰਾ ਕੁਛ ਹੈ, ਮੇਰਾ ਆਪਣਾ ਲਿਖਿਆ ਹੋਇਆ ਗੀਤ ਹੈ। ਤੇ ਉਸਨੂੰ ਹੁਣ ਰੀਸੈਂਟ ਗਾਇਕ ਰਣਜੀਤ ਬਾਵਾ ਵੱਲੋਂ ਗਾਇਆ ਗਿਆ ਕਮਰਸ਼ੀਅਲ ਤੌਰ 'ਤੇ, ਵੱਡੇ ਪੱਧਰ 'ਤੇ ਉਹਦੀ ਪਿਕਚਰਾਈਜੇਸ਼ਨ ਕਰਕੇ ਉਹਨੂੰ ਮਾਰਕੀਟ 'ਚ ਲਿਆਂਦਾ ਗਿਆ, ਤਾਂ ਮੇਰੀ ਕਿਸੇ ਕੰਸੈਂਟ ਤੋਂ ਬਿਨਾਂ, ਠੀਕ ਹੈ ਜੀ। ਤੇ ਮੈਂ ਫਿਰ ਜਦੋਂ ਉਹਨਾਂ ਨੂੰ ਕਿਹਾ ਤਾਂ ਉਹਨਾਂ ਵੱਲੋਂ ਕੋਈ ਰਿਪਲਾਈ ਨਹੀਂ ਆਇਆ। ਫਿਰ ਉਹਨਾਂ ਨੂੰ ਲੀਗਲ ਨੋਟਿਸ ਭੇਜਿਆ ਤੇ ਜਿਸ ਕਰਕੇ ਫਿਰ ਮੈਂ ਅੱਜ ਇਹ ਪ੍ਰੈਸ ਕਾਨਫਰੰਸ ਕਰੀ ਹੈ ਕਿ ਉਹਨੂੰ ਮੈਂ ਲੀਗਲ ਨੋਟਿਸ ਭੇਜਿਆ ਤੇ ਉਹਨਾਂ ਵੱਲੋਂ ਵੀ ਰਿਪਲਾਈ ਆਇਆ, ਬਟ ਰਿਪਲਾਈ ਉਹੀ ਜਿਸ ਤਰ੍ਹਾਂ ਬਈ ਉਹਨਾਂ ਦੇ ਵਕੀਲ ਵੱਲੋਂ ਰਿਪਲਾਈ ਆਇਆ ਮੇਰੇ ਵਕੀਲ ਨੂੰ ਕਿ ਵੀ ਇਹ ਤਾਂ ਜੀ ਲੋਕ ਬੋਲੀ ਹੈ, ਇਹ ਇੱਦਾਂ ਇਸ ਤਰ੍ਹਾਂ, ਤੇ ਬਟ ਇਹ ਨਹੀਂ ਲੋਕ ਬੋਲੀ ਨਹੀਂ। ਹਾਂ, ਮੇਰੇ ਗੀਤ ਤੋਂ ਪਹਿਲਾਂ ਕਿਤੇ ਕਿਸੇ ਕਿਤਾਬ 'ਚ ਹੋਵੇ ਲਿਖਿਆ ਹੋਇਆ, ਬੋਲੀਆਂ ਦੀ ਕਿਤਾਬਾਂ ਹੋਣਗੀਆਂ, ਲਾਇਬ੍ਰੇਰੀ 'ਚੋਂ ਮਿਲ ਜਾਂਦੇ, ਉਹਨਾਂ ਦੇ ਵਿੱਚ ਹੋਵੇ ਜਾਂ ਕਿਸੇ ਨੇ ਹੋਰ ਨੇ ਰਿਕਾਰਡ ਕਰਾਇਆ ਹੋਇਆ ਹੋਵੇ ਮੇਰੇ ਤੋਂ ਪਹਿਲਾਂ, ਫਿਰ ਮੈਂ ਮੰਨ ਲਾਂਗਾ ਵੀ ਹਾਂ ਭਾਈ ਲੋਕ ਬੋਲੀ ਹੋ ਸਕਦੀ ਐਸੀ, ਬਟ ਨਹੀਂ, ਇਹ ਮੇਰਾ ਲਿਖਿਆ ਹੋਇਆ ਤਾਂ ਕਰਕੇ
ਸੀ। ਤਾਂ ਕੀ ਚਾਹੁੰਦੇ ਤੁਸੀਂ, ਕੀ ਹੋਣਾ ਚਾਹੀਦਾ?
ਮੈਂ ਲੀਗਲ ਨੋਟਿਸ ਭੇਜਤਾ ਜੀ ਹੁਣ ਉਹਨਾਂ ਨੇ, ਠੀਕ ਹੈ, ਤੇ ਹੁਣ ਦੇਖਦੇ ਹਾਂ ਫਿਰ ਅੱਗੇ ਕੀ ਹੁੰਦਾ।
ਪਲੀਜ਼। ਜੇ ਤੁਹਾਨੂੰ ਪਰਸਨਲੀ ਮਿਲਦੇ ਆ, ਫੋਨ ਤੇ ਗੱਲਬਾਤ ਹੁੰਦੀ ਹੈ, ਤਾਂ ਕਿਹੋ ਜਿਹਾ ਰੁੱਖ ਹੋਊਗਾ?
ਪਰਸਨਲੀ ਮਿਲਦੇ ਆ ਜੀ ਤਾਂ ਅਕੋਰਡਿੰਗ ਟੂ, ਹਾਂ, ਮਤਲਬ ਕਿ ਉਹ ਸਥਿਤੀ ਫਿਰ ਦੇਖਦੇ ਆ ਜੀ ਕਿਸ ਤਰ੍ਹਾਂ ਕਿਆ ਗੱਲ ਆ।
ਪਰ ਤੁਹਾਨੂੰ ਵੈਸੇ ਖੁਸ਼ੀ ਹੁੰਦੀ ਹੈ ਕਿ ਵੀ ਅੱਜ ਦੇ ਦੌਰ ਦੇ ਵਿੱਚ ਇੱਕ ਨਾਮਵਰ ਗਾਇਕ ਜਿਹੜਾ, ਜਿਵੇਂ ਕਿ ਤੁਸੀਂ ਵੀ ਆਪਣਾ ਸਮਾਂ ਹੰਢਾਇਆ ਤੇ ਹੁਣ ਉਹ ਵੀ ਹੰਢਾ ਰਿਹਾ ਵਾ, ਤਾਂ ਲੱਗਦਾ ਤੇ ਖੁਸ਼ੀ ਜਿਹੀ ਹੁੰਦੀ ਹੈ ਕਿ ਵੀ ਦੁਬਾਰਾ ਇੱਕ ਉਹਨੂੰ ਨਵਾਂ ਰੂਪ ਦਿੱਤਾ ਗਿਆ ਰੰਗ ਗੀਤ ਨੂੰ?
ਹਾਂ, ਨਹੀਂ, ਖੁਸ਼ੀ ਤਾਂ ਠੀਕ ਹੈ, ਬਟ ਪਤਾ ਕੀ ਗੱਲ ਹੈ ਜੀ, ਇਸ ਤਰ੍ਹਾਂ ਤਾਂ ਜਦੋਂ ਮੈਂ ਉਹ ਦੇਖਿਆ ਪਹਿਲਾਂ ਉਹਦੇ ਸ਼ਾਰਟਸ, ਕੋਈ ਵੀਡੀਓ ਛੋਟੀ ਛੋਟੀਆਂ ਆਉਂਦੀਆਂ ਰਹੀਆਂ ਪ੍ਰੋਗਰਾਮਾਂ ਦੀਆਂ, ਵੀ ਪ੍ਰੋਗਰਾਮਾਂ 'ਤੇ ਮੇਰਾ ਗੀਤ ਕੋਈ ਗਾਉਂਦਾ ਹੈ ਵੀ ਗਾਈ ਜਾ, ਹਾਂਜੀ ਹਾਂ, ਤੇ ਜਦੋਂ ਬੰਦੇ ਨੇ ਕੋਈ ਪਰਮਿਸ਼ਨ ਨਹੀਂ ਲਿੱਤੀ ਤੇ ਇਗਨੋਰ ਹੀ ਕਰਤਾ, ਮੇਰਾ ਫੋਨ ਵੀ ਨਹੀਂ ਚੱਕਿਆ, ਫਿਰ ਤਾਂ ਯਾਰ ਦੁੱਖ ਹੁੰਦਾ ਹੀ ਹੈ।
ਠੀਕ ਹੈ, ਸੋ।